ਦਿੱਲੀ ਦੇ ਮੁੱਖ ਮੰਤਰੀ ਤੇ aam aadmi party ਦੇ ਸੁਪਰੀਮੋ arvind kejriwal ਦੀਆਂ ਜਿੱਥੇ ਮੁਸ਼ਕਲਾਂ ਵਧੀਆਂ ਹੋਈਆਂ ਨੇ, ਕਿਸੇ ਪਾਸਿਓਂ ਵੀ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ। ਜ਼ਮਾਨਤ ਵੀ ਨਹੀਂ ਮਿਲੀ, ਜਿਸ ਦੇ ਕਰਕੇ ਹਾਲੇ ਜੇਲ੍ਹ ਦੇ ਰੋਟੀ ਪਾਣੀ ਛਕਣੀ ਪੈ ਰਹੀ ਹੈ। ਤੇ ਇਸੇ ਦੇ ਦੌਰਾਨ ਦਿੱਲੀ ਹਾਈ ਕੋਰਟ ਨੇ ਇੱਕ ਅਹਿਮ ਟਿੱਪਣੀ ਕੀਤੀ ਹੈ। ਇੱਥੋਂ ਤੱਕ ਕਹਿ ਦਿੱਤਾ ਹੈ ਕਿ ਜੇਲ੍ਹ ਦੇ ਵਿੱਚ ਹੋਣ ਦੇ ਕਰਕੇ ਹਾਲੇ ਤੱਕ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦਿੱਤਾ ਗਿਆ। ਇਸ ਦਾ ਮਤਲਬ ਕੀ ਹੈ? ਕਿਉਂਕਿ ਵਿਰੋਧੀ ਪਾਰਟੀਆਂ ਵੀ ਇਸ ਬਾਰੇ ਗੱਲਾਂ ਕਰ ਰਹੀਆਂ ਨੇ ਤੇ ਦਿੱਲੀ ਹਾਈ ਕੋਰਟ ਨੇ ਜਿਹੜੀ ਟਿੱਪਣੀ ਕੀਤੀ ਹੈ, ਉਹ ਇਸ ਤਰ੍ਹਾਂ ਕਹਿ ਦਿੱਤਾ ਕਿ arvind kejriwal ਨੂੰ ਸਿਰਫ ਸੱਤਾ ਦੀ ਚਾਹਤ ਦਿਖਾਈ ਦੇ ਰਹੀ ਹੈ। ਤਾਂ ਇਸੇ ਤਰ੍ਹਾਂ ਹੋਰ ਕੀ ਕੀ ਕਿਹਾ ਦਿੱਲੀ ਹਾਈ ਕੋਰਟ ਨੇ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਦਿੱਲੀ ਹਾਈ ਕੋਰਟ ਨੇ ਦਿੱਲੀ ਨਗਰ ਨਿਗਮ ਯਾਨੀ ਕਿ MCD ਸਕੂਲਾਂ ਦੇ ਵਿੱਚ 2 ਲੱਖ ਤੋਂ ਜ਼ਿਆਦਾ ਬੱਚਿਆਂ ਨੂੰ ਕਿਤਾਬਾਂ ਤੇ ਯੂਨੀਫਾਰਮ ਮਿਲਣ ਦੇ ਵਿੱਚ ਦੇਰੀ ਨੂੰ ਲੈ ਕੇ ਕੇਜਰੀਵਾਲ ਸਰਕਾਰ ਨੂੰ ਫਟਕਾਰ ਲਗਾਈ ਹੈ। ਹਾਲਾਂਕਿ ਪਹਿਲਾਂ ਦਿੱਲੀ ਸ਼ਰਾਬ ਕਥਿਤ ਘੁਟਾਲੇ ਦੇ ਵਿੱਚ ਮੁਸ਼ਕਲਾਂ ਵਧੀਆਂ ਹੋਈਆਂ ਨੇ aam aadmi party ਦੀਆਂ, ਇੱਥੋਂ ਤੱਕ ਕਿ aam aadmi party ਨੂੰ ਵੀ ਪਾਰਟੀ ਉਸ ਕੇਸ ਦੇ ਵਿੱਚ ਬਣਾਇਆ ਜਾ ਚੁੱਕਾ ਹੈ। ਕੋਰਟ ਨੇ ਸ਼ੁੱਕਰਵਾਰ ਨੂੰ 26 ਅਪ੍ਰੈਲ ਨੂੰ ਕਿਹਾ ਕਿ arvind kejriwal ਨੇ ਸ਼ਰਾਬ ਨੀਤੀ ਕੇਸ ਦੇ ਵਿੱਚ ਗ੍ਰਿਫਤਾਰੀ ਦੇ ਬਾਵਜੂਦ ਅਸਤੀਫਾ ਨਾ ਦੇ ਕੇ ਵਿਅਕਤੀਗਤ ਹਿੱਤ ਨੂੰ ਰਾਸ਼ਟਰੀ ਹਿੱਤ ਤੋਂ ਉੱਪਰ ਰੱਖਿਆ ਹੋਇਆ। ਐਕਟਿੰਗ ਚੀਫ ਜਸਟਿਸ ਮਨਮੋਹਨ ਤੇ ਜਸਟਿਸ ਮਨਮੀਤ ਪ੍ਰੀਤਮ ਸਿੰਘ ਅਰੋੜਾ ਦੀ ਡਿਵੀਜ਼ਨ ਬੈਂਚ ਨੇ ਕਿਹਾ ਕਿ ਕੇਜਰੀਵਾਲ ਨੂੰ ਸਿਰਫ ਸੱਤਾ ਦੀ ਚਾਹਤ ਹੈ। ਦਿੱਕਤ ਇਹ ਹੈ ਕਿ ਆਪ ਸੱਤਾ ਹਥਿਆਉਣ ਦੀ ਕੋਸ਼ਿਸ਼ ਕਰ ਰਹੀ ਹੈ, ਇੱਥੇ ਇਹੀ ਕਾਰਨ ਹੈ ਕਿ ਉਸ ਨੂੰ ਸੱਤਾ ਨਹੀਂ ਮਿਲ ਰਹੀ। ਦਿੱਲੀ ਹਾਈ ਕੋਰਟ ਸੋਸ਼ਲ ਜੂਰਿਸਟ ਨਾਮ ਦੇ ਸੰਗਠਨ ਦੀ ਤਰਫੋਂ ਇੱਕ ਦਾਇਰ ਕੀਤੀ ਗਈ ਜਨਹਿਤ ਪਟੀਸ਼ਨ ਦੀ ਸੁਣਵਾਈ ਕਰਦਿਆਂ ਹੋਇਆਂ ਇਸ ਦੇ ਵਿੱਚ ਦੱਸਿਆ ਗਿਆ ਕਿ MCD ਦੇ ਜਿਹੜੇ ਸਕੂਲ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਨੇ, ਉਹਨਾਂ ਨੂੰ ਨਾ ਤਾਂ ਹਾਲੇ ਕਿਤਾਬਾਂ ਮਿਲੀਆਂ ਨੇ ਤੇ ਨਾ ਹੀ ਯੂਨੀਫਾਰਮ ਟਾਈਮ ਦੇ ਉੱਤੇ ਦਿੱਤੀ ਗਈ ਹੈ। ਨਗਰ ਨਿਗਮ ਦੀ ਆਪਸੀ ਖਿੱਚੋਤਾਣ ਦੇ ਕਰਕੇ ਬੱਚੇ ਟੀਨ ਦੀਆਂ ਸ਼ੈੱਡ ਦੇ ਥੱਲੇ ਪੜ੍ਹਨ ਦੇ ਲਈ ਮਜਬੂਰ ਨੇ। MCD commissioner ਨੇ ਕੋਰਟ ਨੂੰ ਦੱਸਿਆ ਕਿ MCD ਦੇ ਕੋਲ ਕੋਈ ਵੀ ਸਟੈਂਡਿੰਗ ਕਮੇਟੀ ਨਹੀਂ ਹੈ, ਜਿਸ ਦੇ ਕਾਰਨ ਬੱਚਿਆਂ ਨੂੰ ਨੋਟਬੁੱਕ, ਸਟੇਸ਼ਨਰੀ ਆਈਟਮ, ਯੂਨੀਫਾਰਮ ਤੇ ਸਕੂਲ ਬੈਗ ਨਹੀਂ ਮਿਲੇ, ਕਿਉਂਕਿ ਸਿਰਫ ਸਟੈਂਡਿੰਗ ਕਮੇਟੀ ਦੇ ਕੋਲ 5 ਕਰੋੜ ਰੁਪਏ ਤੋਂ ਜ਼ਿਆਦਾ ਕੰਟਰੈਕਟ ਦੇਣ ਦੀ ਸ਼ਕਤੀ ਤੇ ਅਧਿਕਾਰ ਨਹੀਂ ਹੈ। ਕੁੱਲ ਮਿਲਾ ਕੇ ਇਹ ਕਹਿ ਦਿੱਤਾ ਗਿਆ ਕਿ ਉਹਨਾਂ ਦੇ ਕੋਲ ਇੰਨੀ ਜ਼ਿਆਦਾ ਪਾਵਰ ਨਹੀਂ ਹੈ। ਇਸੇ ਕਰਕੇ ਅਜਿਹੀ ਟਿੱਪਣੀ ਦਾ ਸਾਹਮਣਾ ਕਰਨਾ ਪਿਆ arvind kejriwal ਨੂੰ। ਦਿੱਲੀ ਸਰਕਾਰ ਦੇ ਵਕੀਲ ਸ਼ਾਦਾਨ ਫਰਾਸਤ ਨੇ ਕੋਰਟ ਦੇ ਵਿੱਚ ਦਲੀਲ ਦਿੱਤੀ ਕਿ MCD ਦੇ ਵਿੱਚ ਸਟੈਂਡਿੰਗ ਕਮੇਟੀ ਨਾ ਹੋਣ ਦੇ ਕਾਰਨ ਉਪ ਰਾਜਪਾਲ VK Saxena ਦੁਆਰਾ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਐਲਡਰਮੈਨ ਦੀ ਨਿਯੁਕਤੀ ਕੀਤੀ ਗਈ ਹੈ, ਜਿਸ ਦਾ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਵਿਚਾਰਾਧੀਨ ਹੈ। ਫਰਾਸਤ ਨੇ ਇਹ ਵੀ ਦੱਸਿਆ, ਦਿੱਲੀ ਹਾਈ ਕੋਰਟ ਨੂੰ ਜਾਣੂ ਕਰਵਾਇਆ ਕਿ ਦਿੱਲੀ ਸਰਕਾਰ ਦੇ ਕੋਲ ਵੈਸੇ ਵੀ ਜ਼ਿਆਦਾ ਸ਼ਕਤੀਆਂ ਨਹੀਂ। MCD ਦੀ ਸਥਾਈ ਸਮਿਤੀ ਦੇ ਜਿਹੜੀ ਬਣੀ ਹੋਈ ਹੈ, ਗੈਰ ਮੌਜੂਦਗੀ ਦੇ ਵਿੱਚ ਕਿਸੇ ਅਧਿਕਾਰੀ ਦੇ ਕੋਲ ਨੂੰ ਸ਼ਕਤੀਆਂ ਸੌਂਪਣ ਦੇ ਲਈ ਮੁੱਖ ਮੰਤਰੀ ਦੀ ਸਹਿਮਤੀ ਜ਼ਰੂਰੀ ਹੁੰਦੀ ਹੈ, ਕਿਉਂਕਿ ਉਹ ਅਜੇ ਹਿਰਾਸਤ ਦੇ ਵਿੱਚ ਨੇ, ਇਸ ਲਈ ਦੇਰੀ ਹੋ ਰਹੀ ਹੈ। ਇਸ ਦੇ ਉੱਤੇ ਕੋਰਟ ਨੇ ਕਿਹਾ ਕਿ ਇਸ ਦਾ ਮਤਲਬ ਇਹ ਨਹੀਂ ਕਿ ਵਿਦਿਆਰਥੀਆਂ ਨੂੰ ਕਿਤਾਬਾਂ ਤੋਂ ਬਿਨਾਂ ਹੀ ਪੜ੍ਹਨ ਦੇ ਲਈ ਛੱਡ ਦਿੱਤਾ ਜਾਵੇ। ਦਿੱਲੀ ਸਰਕਾਰ ਖੁਦ ਚਾਹੁੰਦੀ ਸੀ ਕਿ ਕੇਜਰੀਵਾਲ ਜੇਲ੍ਹ ਦੇ ਵਿੱਚ ਹੁੰਦਿਆਂ ਹੀ ਸਰਕਾਰ ਚਲਾਉਣਗੇ।
ਅਸੀਂ ਹਮੇਸ਼ਾ ਉਹਨਾਂ ਦਾ ਵਿਰੋਧ ਕੀਤਾ ਹੈ। ਕੋਰਟ ਨੇ ਮੰਤਰੀ ਸੌਰਵ ਭਾਰਦਵਾਜ ਦੇ ਉੱਤੇ ਵੀ ਟਿੱਪਣੀ ਕੀਤੀ ਹੈ ਕਿ ਹਾਈ ਕੋਰਟ ਨੇ ਦਿੱਲੀ ਸਰਕਾਰ ਦੇ ਵਿੱਚ ਸ਼ਹਿਰੀ ਵਿਕਾਸ ਮੰਤਰੀ ਸੌਰਵ ਭਾਰਦਵਾਜ ਦੀ ਵੀ ਟਿੱਪਣੀ ਕੀਤੀ। ਕੋਰਟ ਨੇ ਕਿਹਾ ਕਿ ਸੌਰਵ ਨੇ ਵਿਦਿਆਰਥੀਆਂ ਦੀ ਹਾਲਤ ਦੇ ਉੱਤੇ ਅੱਖਾਂ ਬੰਦ ਕਰ ਲਈਆਂ ਨੇ, ਇਹ ਘੜਿਆਲੀ ਹੰਝੂ ਵਹਾ ਰਹੇ ਨੇ। ਕੋਰਟ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜਦੋਂ ਦਿੱਲੀ ਸਰਕਾਰ ਦੇ ਵਕੀਲ ਸ਼ਦਾਨ ਫਰਾਸਤ ਨੇ ਕਿਹਾ ਕਿ ਉਹਨਾਂ ਨੂੰ ਸੌਰਵ ਭਾਰਦਵਾਜ ਤੋਂ ਨਿਰਦੇਸ਼ ਮਿਲੇ ਨੇ ਕਿ MCD ਦੀ ਸਥਾਈ ਸਮਿਤੀ ਦੀ ਗੈਰ ਮੌਜੂਦਗੀ ਦੇ ਵਿੱਚ ਕਿਸੇ ਵੀ ਉਪਯੁਕਤ ਪਦਾਧਿਕਾਰੀ ਆ ਜਿਹੜਾ ਨੂੰ ਸ਼ਕਤੀਆਂ ਸੌਂਪਣ ਦੇ ਲਈ ਮੁੱਖ ਮੰਤਰੀ ਦੀ ਸਹਿਮਤੀ ਜ਼ਰੂਰੀ ਹੋਵੇਗੀ। ਕੋਰਟ ਨੇ ਤਾਂ ਇੱਥੋਂ ਤੱਕ ਵੀ ਕਿਹਾ, ਤਾਂ ਤੁਸੀਂ ਫਿਰ ਨਿਰਦੇਸ਼ ਦੇਣ ਵਾਲੇ ਦੇ ਕੋਲ ਕੀ ਦਿਲ ਨਹੀਂ ਹੈ, ਕੀ ਅੱਖਾਂ ਨਹੀਂ ਨੇ? ਉਹਨਾਂ ਨੂੰ ਨਹੀਂ ਦਿਖਦਾ ਕਿ ਉੱਥੇ ਬੱਚੇ ਕਿਵੇਂ ਕਿਤਾਬਾਂ ਤੋਂ ਬਿਨਾਂ ਨੇ, ਵਰਦੀਆਂ ਤੋਂ ਬਿਨਾਂ ਨੇ, ਟੀਨ ਦੀਆਂ ਸ਼ੈੱਡਾਂ ਥੱਲੇ ਕਲਾਸਾਂ ਲਾਉਣ ਲਈ ਮਜਬੂਰ ਨੇ? ਕੋਰਟ ਨੇ ਇਸ ਮਾਮਲੇ ਦੇ ਵਿੱਚ ਦਿੱਲੀ ਸਰਕਾਰ ਨੂੰ 2 ਦਿਨ ਦੇ ਵਿੱਚ ਜ਼ਰੂਰੀ ਕਾਰਵਾਈ ਕਰਨ ਦਾ ਆਦੇਸ਼ ਤੱਕ ਦੇ ਦਿੱਤਾ ਹੈ। ਕੋਰਟ ਨੇ ਕਿਹਾ ਕਿ 29 ਅਪ੍ਰੈਲ ਨੂੰ ਫੈਸਲਾ ਸੁਣਾਇਆ ਜਾਵੇਗਾ। ਇੱਕ ਪਾਸੇ ਦਿੱਲੀ ਦੇ ਸਕੂਲ ਮਾਡਲਾਂ ਦਾ ਚਰਚਾ ਸਾਰੇ ਪਾਸੇ ਕੀਤਾ ਗਿਆ, ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੀ ਖੂਬ ਪ੍ਰਚਾਰ ਕੀਤਾ ਗਿਆ, ਪਰ ਇੱਥੇ ਇੱਕ ਵੱਡੀ ਅਣਗਹਿਲੀ ਸਾਹਮਣੇ ਆ ਰਹੀ ਹੈ ਦਿੱਲੀ ਸਰਕਾਰ ਦੀ ਕਿ ਬੱਚਿਆਂ ਤੱਕ, ਵਿਦਿਆਰਥੀਆਂ ਤੱਕ ਸਮੇਂ ਸਿਰ ਦੇ ਉੱਤੇ ਵਰਦੀਆਂ ਨਾ ਪਹੁੰਚ ਰਹੀਆਂ ਤੇ ਨਾ ਕਿਤਾਬਾਂ ਪਹੁੰਚ ਰਹੀਆਂ। ਇੱਥੋਂ ਤੱਕ ਕਿ ਜਿਹੜਾ ਹੋਰ ਇਨਫਰਾਸਟ੍ਰਕਚਰ ਦਾ ਪ੍ਰਬੰਧ ਕਰਨ ਦੀ ਲੋੜ ਹੈ, ਉਹ ਵੀ ਕੰਮ ਵਿੱਚ ਰੁਕਿਆ ਪਿਆ, ਦੇਰੀ ਹੋ ਰਹੀ ਹੈ। ਪਰ ਦੂਜੇ ਪਾਸੇ ਕਿਹਾ ਇਹ ਜਾ ਰਿਹਾ ਕਿ ਮੁੱਖ ਮੰਤਰੀ ਦੀ ਮਨਜ਼ੂਰੀ ਜ਼ਰੂਰ ਹੈ ਤੇ ਮੁੱਖ ਮੰਤਰੀ ਤੇ ਹੋਰ ਉਹਨਾਂ ਦੇ ਆਗੂ ਇਹ ਕਹਿ ਰਹੇ ਨੇ ਕਿ ਅਸੀਂ ਜੇਲ੍ਹ ਤੋਂ ਸਰਕਾਰ ਚਲਾ ਲਵਾਂਗੇ। ਫਿਰ ਜੇਲ੍ਹ ਤੋਂ ਇਸ ਦੇ ਲਈ ਵੀ ਮਨਜ਼ੂਰੀ ਕਿਉਂ ਨਾ ਮਿਲੀ, ਤਾਂ ਸਰਕਾਰ ਕਿਉਂ ਨਾ ਚੱਲੀ? ਇਸੇ ਕਰਕੇ ਦਿੱਲੀ ਹਾਈ ਕੋਰਟ ਨੇ ਟਿੱਪਣੀ ਕੀਤੀ ਹੈ ਕਿ arvind kejriwal ਨੂੰ ਕੇਵਲ ਸੱਤਾ ਦੀ ਚਾਹਤ ਹੈ, ਸੱਤਾ ਦੀ ਇੱਛਾ ਹੈ। ਉਹ ਆਪਣੇ ਆਪ ਨੂੰ, ਆਪਣੇ ਹਿੱਤ ਨੂੰ ਦੇਸ਼ ਦੇ ਹਿੱਤ ਤੋਂ ਵੀ ਉੱਤੇ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਜਦੋਂ ਇਸ ਤਰ੍ਹਾਂ ਦੀਆਂ ਫਟਕਾਰਾਂ ਤੇ ਇਸ ਤਰ੍ਹਾਂ ਦੀਆਂ ਟਿੱਪਣੀਆਂ ਅਦਾਲਤਾਂ ਤੋਂ ਸਾਹਮਣਾ ਕਰਨਾ ਪੈ ਜਾਵੇ, ਉਹ ਵੀ ਸਿਟਿੰਗ CM ਨੂੰ, ਮੁੱਖ ਮੰਤਰੀ ਨੂੰ, ਤਾਂ ਫਿਰ ਇਸ ਤੋਂ ਵੱਡੀ ਹੋਰ ਹੈਰਾਨੀ ਦੀ ਗੱਲ ਨਹੀਂ ਹੋ ਸਕਦੀ। ਦੇਖਦੇ ਹਾਂ ਕਿ ਬੱਚਿਆਂ ਦੀ ਖਾਤਰ ਕੀ ਪਾਲਿਸੀ ਦੇ ਵਿੱਚ ਜਿਹੜੀ ਤਬਦੀਲੀ ਕੀਤੀ ਜਾਵੇਗੀ, ਨੀਤੀ ਤਬਦੀਲੀ ਕੀਤੀ ਜਾਵੇਗੀ, ਜਾਂ ਫਿਰ ਮੁੱਖ ਮੰਤਰੀ ਦੀ ਮਨਜ਼ੂਰੀ ਦੇ ਕਰਕੇ ਸਾਰਾ ਕੁਝ ਦੇਰੀ ਦੇ ਨਾਲ ਹੀ ਚੱਲਦਾ ਰਹੇਗਾ। ਇਸ ਦੇ ਬਾਰੇ ਜੋ ਵੀ ਅਗਲਾ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।